ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਨਿਊ Song shoot ਕਰ ਰਹੇ ਹਾਂ ਤੇ ਸਾਡੇ ਖਰੋੜ ਸਾਹਿਬ ਦਾ। ਤੇ ਹਾਂਜੀ ਖਰੋੜ ਸਾਹਿਬ, ਬੋਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣਾ ਗਾਣਾ ਹੈ ਜੀ ਬਾਹੂਬਲੀ ਜੱਟ, ਇਹਦੀ ਸ਼ੂਟਿੰਗ ਚੱਲ ਰਹੀ ਹੈ ਇੱਥੇ। ਜੇਪੀ ਬਾਈ ਜੀ, ਆਪਣੇ ਜੇਪੀ ਬਾਠ ਬਾਈ ਜੀ ਡਾਇਰੈਕਟਰ ਨੇ, ਵੀਡੀਓ ਡਾਇਰੈਕਟਰ ਇਹੀ ਕਰ ਰਹੇ ਨੇ ਤੇ ਆਉਣ ਵਾਲੇ ਥੋੜੇ ਦਿਨਾਂ 'ਚ ਇਹ ਗਾਣਾ ਆ ਜਾਏਗਾ। ਆਓ ਤੁਹਾਨੂੰ ਆਪਣੀ ਟੀਮ ਨਾਲ ਮਿਲਾਉਂਦੇ ਆ।
ਆਜੋ ਜੀ। ਸਭ ਤੋਂ ਪਹਿਲਾਂ ਇੱਕ ਮਿੰਟ, ਇਹ ਜੀ khalsa ਜੀ। ਹਾਂਜੀ ਭਾਜੀ, ਬੋਲੋ ਕੁਛ।
ਮਾਡਲ ਨੇ।
ਮੈਂ ਬਲਜੀਤ ਸਿੰਘ ਜੀ। ਗਾਣਾ ਬਹੁਤ ਵਧੀਆ ਬਾਹੂਬਲੀ ਆ ਰਿਹਾ, ਸਪੋਰਟ ਕਰਨੀ ਸਾਰਿਆਂ ਨੇ। ਬਾਹੂਬਲੀ ਦੇ ਰੂਪ ਦੇ ਵਿੱਚ ਦਿਖ ਰਹੇ ਆ ਜੀ, ਖਿੱਚ ਕੇ ਰੱਖਣਾ ਕੰਮ ਜੀ।
ਹਾਂਜੀ, ਇਹ ਨੇ ਬਾਬਾ ਸਾਹਿਬ ਵਿੱਕੀ ਬਾਬਾ ਜੀ, ਗਿੰਬਲ ਤੇ ਬਹੁਤ ਸਹਿਯੋਗ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ। Thank you ਜੀ, ਲਵ you all.
ਤੇ ਕਰਮਾ ਜੀ।
ਸਰ ਭਾਈ, ਸਪੋਰਟ ਪੂਰੀ। ਨਵਾਂ Song ਆ ਰਿਹਾ ਆਪਣਾ ਬਾਹੂਬਲੀ ਜੱਟ।
ਵਾਹ ਜੀ ਵਾਹ। ਤੇ ਸਾਡੇ ਮੈਮ ਜੋ ਮਾਡਲਿੰਗ ਕਰ ਰਹੇ ਨੇ।
हेलो, ਨਿਊ Song आ रहा है, प्लीज सभी सपोर्ट कीजिए। Thank you and love you all.
ਤੇ
ਬਾਕੀ ਇੱਕ ਸਪੈਸ਼ਲ ਇਹਦੇ ਵਿੱਚ surprise ਹੈ, ਉਹਦੇ ਨਾਲ ਮਿਲਾਉਂਦੇ ਤੁਹਾਨੂੰ।
ਹਾਂ, ਅਰਥ ਐਨ ਜੀ। ਹਾਂਜੀ, ਵੈਰੀ thank you ਭਾਜੀ, thank you. ਤੇ
ਆ ਸਾਡੇ ਬਾਈ ਜੀ ਜੱਸੀ ਬਾਈ ਜੀ ਦਰਸ਼ਨ ਕਰੋ, ਤਿਆਰ ਹੋ ਰਹੇ ਨੇ ਹਲੇ।
ਜੱਸੀ ਬਾਈ
ਜੱਸੀ ਬਾਈ ਜੀ, ਉਹ ਦੇਖੋ ਰੈਡੀ ਹੋ ਗਏ ਨੇ। ਇਹਨਾਂ ਨੇ ਪਹਿਲਾਂ ਵੀ ਇੱਕ
ਠੀਕ ਹੈ ਜੀ, ਹਾਲ ਚਾਲ ਨੇ ਸਾਰਿਆਂ ਦੇ?
ਤਿਆਰ।
ਜੇਪੀ ਬਾਈ ਬਹੁਤ ਵਧੀਆ ਗਾਣਾ ਡਾਇਰੈਕਟ ਕਰ ਰਿਹਾ ਤੇ ਸਾਡੇ ਖਰੋੜ ਵੀਰ, ਖਰੋੜ ਤੋਂ ਬਾਈ ਇੱਧਰ ਆਓ। ਖਰੋੜ ਬਾਈ ਮੇਰਾ ਮੈਚਿੰਗ ਵੀ ਹੋ ਗਈ ਅੱਜ ਤੇ ਇਹਨਾਂ ਦਾ ਗਾਇਆ ਹੋਇਆ ਜੀ ਬਹੁਤ ਵਧੀਆ ਗਾਣਾ ਬਾਹੂਬਲੀ ਜੱਟ ਤੇ ਬਹੁਤ ਛੇਤੀ ਰਿਲੀਜ਼ ਕਰਾਂਗੇ।
ਹਾਂਜੀ,
ਸਰਪ੍ਰਾਈਜ਼ ਬਾਈ ਜੀ ਨੂੰ ਬੁਲਾਓ ਜੀ, ਸਰਪ੍ਰਾਈਜ਼ ਬਾਈ।
surprise ਬਾਈ ਜੀ ਨੂੰ ਆ ਜਾਓ।
ਉਹ ਮਿਲਾਉਂਦੇ ਆ। ਇੱਕ ਮੂਵੀ ਆ ਰਹੀ ਹੈ, ਉਹਦੇ ਬਾਰੇ ਵੀ ਬੋਲੋ ਭਾਜੀ ਇਸ ਵਾਰ ਹੋਰ।
ਮੂਵੀ ਬਾਈ ਬਹੁਤ ਸਰਪ੍ਰਾਈਜ਼ ਰੱਖਿਆ ਜੇਪੀ ਬਾਈ ਨੇ ਡਾਇਰੈਕਟ ਕੀਤੀ ਹੈ, ਪਤਾ ਨਹੀਂ ਉਹਦੇ ਚ ਐਕਟਰ ਕੌਣ ਹੈਗਾ ਤੇ ਕਮਾਲ ਹੀ ਕਰਤੀ।
Thank you ਜੀ। ਤੇ ਆਪਣੇ ਅਮਰਤ ਭਾਜੀ ਨੇ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਤੇ ਆ ਮੰਗਾ ਜੀ ਤੇ ਭਾਜੀ। ਹਾਂਜੀ, ਤੇ ਹੁਣ ਇੱਕ ਅਸੀਂ ਤੁਹਾਨੂੰ ਇਦਾਂ ਦੇ ਬਹੁਤ ਹੀ ਮਸ਼ਹੂਰ ਬੰਦਾ ਜੀ ਮਿਲਾਉਣ ਲੱਗਿਆ
ਆ ਗਏ ਬਾਈ ਜੀ।
Thank you ਜੀ।
ਸਾਡੇ
ਮੈਂ ਆਪਣਾ ਹਰਮਨ ਚੀਮਾ ਜੀ, ਇਹ ਬਾਈ ਤੋਕੀ ਸਰਪੰਚ ਬਾਈ ਜੀ ਦਾ ਗਾਣਾ ਆ ਰਿਹਾ ਹੈ ਜੀ ਬਾਹੂਬਲੀ ਜੱਟ ਜੀ, ਤੇ ਉਸ 'ਚ ਮੇਰਾ ਮਾਡਲਿੰਗ ਦਾ ਡੈਬਿਟ ਹੈ ਜੀ।
ਬਾਹੂਬਲੀ।
ਮੈਂ ਐਕਟ ਕੀਤਾ ਮੈਨੇ ਬਾਈ ਜੀ ਦੇ ਨਾਲ, ਬਲਜੀਤ ਸਿੰਘ ਸਿੱਧੂ ਮਾਡਲ ਆ ਬਾਈ ਆਪਣਾ, ਤੇ ਉਹਦੇ ਨਾਲ ਅਸੀਂ ਇੱਥੇ ਧਨੌਲੇ ਪਿੰਡ ਸ਼ੂਟ ਕੀਤਾ ਜੀ। ਫਿਲਹਾਲ ਫਸਟ ਸ਼ੂਟ ਹੋ ਗਿਆ ਸਾਡਾ, ਹੁਣ ਸੈਕਿੰਡ ਸ਼ੂਟ ਹੈ ਜੀ ਸਾਡਾ ਫਤਿਹਗੜ੍ਹ ਸਾਹਿਬ ਕਿਲੇ ਦੇ ਵਿੱਚ ਜੀ। ਸੋ thank you ਜੀ, ਜਿੰਨਾ ਮੇਰੀ ਵੀਡੀਓਜ਼ ਨੂੰ ਪਿਆਰ ਦਿੰਦੇ ਹੋ।
ਕਹਿੰਦੇ ਸ਼ੇਅਰ ਕਰ ਦਿਓ, ਬਾਹੂਬਲੀ ਜੱਟ ਗਾਣਾ ਹੈ।
ਇਹ ਬਾਈ ਜੀ ਦਾ ਬਾਹੂਬਲੀ ਜੱਟ ਗਾਣਾ ਬਾਈ ਜੀ ਦਾ, ਸੋ ਦੱਬ ਕੇ ਸਪੋਰਟ ਕਰਨੀ ਆ ਬਾਈ ਜੀ ਦੀ। ਸੋ ਮੈਂ ਮੇਨ ਰੋਲ ਹੈ ਜੀ ਉਸ ਦੇ ਵਿੱਚ ਐਕਟਿੰਗ ਦਾ ਜੀ।
ਬਾਈ ਦਾ ਮੇਨ ਰੋਲ ਆ, ਐਕਟਿੰਗ ਬਹੁਤ ਵਧੀਆ ਬਾਈ ਦੀ।
ਸੋ thank you ਬਹੁਤ ਜ਼ਿਆਦਾ, ਲਵ you all ਹੈ ਜੀ ਦਿਲੋਂ ਪੂਰੇ ਪਟਿਆਲੇ ਨੂੰ, ਪੂਰੇ ਵਰਲਡ ਨੂੰ ਤੇ ਸਾਰੇ ਪੰਜਾਬ ਨੂੰ ਜੀ।
ਇਹ America, Canada, Melbourne,
So love you all. America, Australia, New York, Melbourne, Toronto ਵਾਲੇ।
Toronto, Maryland, ਕਿਹੜਾ ਕਿਹੜਾ ਮੈਰੀਲੈਂਡ?
ਇਹ ਬਾਈ ਜੀ ਆਪਣੇ ਜੇਪੀ ਬਾਠ ਡਾਇਰੈਕਟਰ ਸਾਹਿਬ ਨੇ ਬਹੁਤ ਵਧੀਆ ਡਾਇਰੈਕਟ ਕਰਦੇ ਨੇ। ਸੋ ਮਾਡਲ ਆਪਣੀ ਹੈਗੀ ਹੈ ਜੀ ਐਸ਼ਮੀਤ ਠਾਕੁਰ ਜੀ, ਬਹੁਤ ਵਧੀਆ ਜੀ।
ਹਾਂ,
So thank you so much ਜੀ। ਸਾਡੀ ਸਾਰੀ ਟੀਮ ਬਹੁਤ ਜ਼ਿਆਦਾ ਵਧੀਆ ਮਿਹਨਤ ਕਰ ਰਹੀ ਹੈ ਜੀ ਵੀਡੀਓ ਵਾਸਤੇ। So thank you so much ਹੈ ਜੀ।
ਚੀਮੇ ਦਾ ਪਹਿਲਾ ਗਾਣਾ ਹੈ ਜੀ, ਪਹਿਲਾ ਵੀਡੀਓ ਗਾਣਾ, ਜਰੂਰ ਦੇਖਿਓ ਵੀਡੀਓ ਬਾਈ ਦੇ।
ਸੋ ਬਾਈ ਜੀ ਨਾਲ ਹੈ ਗੋਪੀ ਸਰਪੰਚ ਆ ਗੋਪੀ, ਇਹ ਸੱਗੂ ਸਾਹਿਬ ਜੀ ਆਪਣੇ
ਸਪੋਰਟ ਕਰਿਓ ਦੱਬ ਕੇ।
ਗੋਪੀ ਨਹੀਂ, ਟੋਕੀ।
ਤੋਕੀ
ਕਿਹੜੇ ਸੱਗੂ ਸਾਹਿਬ?
ਤੋਕੀ ਸਰਪੰਚ ਸਾਹਿਬ ਆਪਣੇ ਜੱਸੀ ਸੱਗੂ ਭਾਜੀ, ਅਮਰਤ ਜੀ। ਸੋ thank you ਜੀ, ਲਵ you ਦਿਲੋਂ, ਧੰਨਵਾਦ ਜੀ।
ਬਾਹੂਬਲੀ ਜੱਟ।
ਤੇ thank you ਜੀ ਸਾਰਿਆਂ ਦਾ ਬਹੁਤ ਬਹੁਤ ਸਹਿਯੋਗ ਦੇਣ ਲਈ, ਤੇ ਚੀਮਾ ਸਾਹਿਬ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਵੀਡੀਓ 'ਚ।
ਵੀਰੇ, ਜਿਹੜੀ ਆਪਾਂ ਨੇ ਉਹਦੇ ਨਾਲ ਬਾਈ ਨਾਲ ਮਾਡਲ ਨਾਲ ਪਾਈ ਨਹੀਂ ਸੀਗੀ, 704 ਵਿਊ ਆ ਗਏ ਵੀਰੇ ਉਹਦੇ।
ਤੇ ਤੋਤੀ ਭਾਜੀ ਸਤਿ ਸ਼੍ਰੀ ਅਕਾਲ ਜੀ, ਇਹਨਾਂ ਨੇ ਜੁਆਇਨ ਕੀਤਾ। ਤੇ ਬਾਕੀ ਰੈਡੀ ਹੈ ਸਾਰਾ ਕੰਮ ਜੀ?
ਚਲੋ ਤੋਰੋ ਯਾਰ, ਤਿਆਰੀ ਕਰੋ, ਟਾਈਮ ਬਹੁਤ ਕਰੋ ਲੱਗਿਆ।
ਰਵੀ ਕਿੱਥੇ ਹੈ? ਰਵੀ?
ਚਲੋ ਬੁਲਾਓ ਉਹਨਾਂ ਨੂੰ।
ਰਵੀ ਫੋਨ ਕਰ ਰਿਹਾ ਸੀ, ਰਵੀ ਨੂੰ ਫੋਨ ਕਰ ਬੜਾ।
ਆ ਵੀ ਲਾ ਦਿਓ ਉਧਰ, ਆ ਲਾ ਦਿਓ ਗੱਡੀ, ਗੱਡੀ ਉਧਰ ਲਾਓ, ਇਹ ਗੱਡੀ ਲਾਓ।
ਇਹ ਵੀ ਰਵੀ ਨੂੰ ਫੋਨ ਕਰ ਰਵੀ।
ਕੋਲ ਲੈ ਗਏ ਆਪਣੇ ਕੋਲ।
ਚਲੋ ਓਕੇ ਭਾਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਜਰੂਰ ਜਲਦੀ ਵੀਡੀਓ ਲੈ ਕੇ। Thank you ਜੀ। ਲਓ ਜੀ।